ਨਾਨਕ ਚਿੰਤਾ ਮਤ ਕਰੋ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਜਲ ਮੈਂ ਜੰਤ ਉਪਾਇਣ, ਤੀਣਾ ਵੀ ਰੋਜੀ ਦੇ। ਉਥੈ ਹਟ ਨਾ ਚੱਲਈ, ਨਾ ਕੋ ਕਿਰਸ ਕਰੇ। ਉਥੈ ਹਟ ਨਾ ਚੱਲਈ, ਨਾ ਕੋ ਕਿਰਸ ਕਰੇ। ਉਥੈ ਹਟ ਨਾ ਚੱਲਈ, ਨਾ ਕੋ ਕਿਰਸ ਕਰੇ। ਸੌਦਾ ਮੂਲ ਨਾ ਹੋਵਈ, ਨਾ ਕੋ ਲਏ ਨਾ ਦੇ। ਜੀਆਂ ਕਾ ਆਹਾਰ ਜੀ, ਖਾਣਾ ਏ ਕਰੇ। ਵਿੱਚ ਉਪਾਏ ਸਾਇਰਾ, ਤੀਣਾ ਵਿਸਾਰ ਕਰੇ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ। ਵਾਹਿਗੁਰੂ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਰਹਾਉ।
ਇਹ ਅੰਮ੍ਰਿਤਮਈ ਸ਼ਬਦ ਭਗਤ ਨਾਮਦੇਵ ਜੀ ਦਾ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਅਠਾਸੀ ਅੰਗ ਉੱਤੇ ਸੁਭਾਇਮਾਨ ਹੈ। ਇਹ ਮਾਲੀ ਗਉੜਾ ਰਾਗ ਦੇ ਵਿੱਚ ਅਖੀਰਲਾ ਸ਼ਬਦ ਹੈ। ਇਸ ਤੋਂ ਪਹਿਲਾਂ ਛੇ ਸ਼ਬਦ ਗੁਰੂ ਰਾਮਦਾਸ ਜੀ ਦੇ, ਅੱਠ ਸ਼ਬਦ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਅਤੇ ਇਹ ਤਿੰਨ ਸ਼ਬਦ ਜੋ ਹਨ ਇਹ ਭਗਤ ਨਾਮਦੇਵ ਜੀ ਦੇ ਹਨ। ਇਹ ਤੀਸਰਾ ਸ਼ਬਦ ਹੈ। ਆਓ ਇਸ ਤੀਸਰੇ ਸ਼ਬਦ ਦੀ ਵਿਚਾਰ ਕਰੀਏ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਭੈ ਘਟ, ਸਾਰੇ ਹੀ ਹਿਰਦਿਆਂ ਦੇ ਵਿੱਚ, ਸਾਰਿਆਂ ਦੇ ਹੀ ਸਰੀਰਾਂ ਦੇ ਵਿੱਚ ਇੱਕ ਰਾਮ ਹੀ ਬੋਲਦਾ ਹੈ। ਉਹ ਰਾਮ ਜੋ ਸਾਰੇ ਪਾਸੇ ਰਮਿਆ ਹੋਇਆ ਹੈ, ਜਿਸ ਦੀ ਜੋਤ ਸਾਰੇ ਪਾਸੇ ਸਮਾਈ ਹੋਈ ਹੈ, ਉਹ ਰਾਮ ਜਿਸ ਨੂੰ ਧਰੂ ਪ੍ਰਹਿਲਾਦ ਭਗਤ ਨੇ ਜਪਿਆ। ਕਿਉਂਕਿ ਧਰੂ ਪ੍ਰਹਿਲਾਦ ਭਗਤ ਜੋ ਹਨ ਇਹ ਤ੍ਰੇਤੇ ਯੁੱਗ ਤੋਂ ਪਹਿਲਾਂ ਹੋਏ ਹਨ, ਸਤਯੁਗ ਦੇ ਵਿੱਚ। ਤੋ ਉਸ ਵੇਲੇ ਜੋ ਧਰੂ ਪ੍ਰਹਿਲਾਦ ਪੰਜ ਸਾਲ ਦੇ ਸਨ, ਉਹਨਾਂ ਨੇ ਰਾਮ ਨੂੰ ਜਪਿਆ। ਉਹ ਰਾਮ ਕੌਣ ਹੈ? ਕਿਉਂਕਿ ਦਸ਼ਰਥ ਦਾ ਪੁੱਤਰ ਰਾਮ ਤਾਂ ਜਾ ਕੇ ਤ੍ਰੇਤੇ ਯੁੱਗ ਦੇ ਵਿੱਚ ਹੋਏ, ਪਰ ਧਰੂ ਅਤੇ ਪ੍ਰਹਿਲਾਦ ਜੋ ਹਨ ਉਹ ਸਤਯੁਗ ਦੇ ਵਿੱਚ ਹੀ ਰਾਮ ਨੂੰ ਜਪ ਰਹੇ ਹਨ। ਉਹ ਰਾਮ ਕੌਣ ਹੈ? ਉਹ ਰਾਮ ਹੈ ਰਮਿਆ ਹੋਇਆ ਰਾਮ, ਜੋ ਸਾਰੇ ਪਾਸੇ ਹੀ ਸਮਾਇਆ ਹੋਇਆ ਹੈ, ਜਿਹੜਾ ਸਾਰੇ ਹੀ ਘਟਾਂ ਦੇ ਵਿੱਚ ਬੋਲ ਰਿਹਾ ਹੈ, ਉਹ ਰਾਮ ਨੂੰ ਜਪਿਆ। ਇਸੇ ਕਰਕੇ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।
ਰਾਮ ਜਪੋ ਜੀ, ਹੇ ਮੇਰੀ ਜਿੰਦੇ, ਉਸ ਵਾਹਿਗੁਰੂ ਅੱਗੇ ਅਰਦਾਸ ਕਰ ਕਿ ਮੈਂ ਵੀ ਰਾਮ ਉਸ ਤਰ੍ਹਾਂ ਹੀ ਜਪਾਂ। ਰਾਮ ਜਪੋ ਜੀ, ਜੀ ਮੇਰੀ ਜਿੰਦੇ, ਉਸ ਵਾਹਿਗੁਰੂ ਅੱਗੇ ਅਰਦਾਸ ਕਰ ਕਿ ਮੈਂ ਰਾਮ ਨੂੰ ਉਸੇ ਤਰ੍ਹਾਂ ਹੀ ਪ੍ਰੇਮ ਅਤੇ ਸ਼ਰਧਾ ਨਾਲ ਜਪਾਂ ਜਿਸ ਤਰ੍ਹਾਂ ਧਰੂ ਅਤੇ ਪ੍ਰਹਿਲਾਦ ਨੇ ਸ਼ਰਧਾ ਅਤੇ ਪ੍ਰੇਮ ਨਾਲ ਜਪਿਆ। ਰਾਮ ਜਪੋ ਜੀ ਐਸੇ ਐਸੇ। ਇੱਥੇ ਜੀ ਜੋ ਹੈ ਉਹ ਜਿੰਦ ਲਈ ਹੈ, ਜੀ ਦੂਸਰਾ ਜੀ ਨਹੀਂ ਹੈ। ਜਿਸ ਤਰ੍ਹਾਂ ਆਦਰ ਲਈ ਆਪਾਂ ਜੀ ਕਹਿ ਦਿੰਦੇ ਹਨ, ਇਹ ਹੈ ਜਿੰਦ ਲਈ। ਹੇ ਮੇਰੀ ਜਿੰਦੇ, ਉਸ ਰਾਮ ਨੂੰ ਜਪ, ਇਸ ਤਰ੍ਹਾਂ ਪ੍ਰੇਮ ਅਤੇ ਸ਼ਰਧਾ ਨਾਲ ਜਪ ਜਿਸ ਤਰ੍ਹਾਂ ਧਰੂ ਅਤੇ ਪ੍ਰਹਿਲਾਦ ਨੇ ਸ਼ਰਧਾ ਅਤੇ ਪ੍ਰੇਮ ਨਾਲ ਜਪਿਆ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਇਹ ਉਹ ਰਾਮ ਹੈ ਜਿਸ ਦੀ ਜੋਤ ਸਾਰੇ ਪਾਸੇ ਵਿਆਪਕ ਹੈ, ਪਰ ਇੱਕ ਉਹ ਰਾਮ ਵੀ ਹੈ ਜਿਸ ਲਈ ਗੁਰਬਾਣੀ ਦੇ ਵਿੱਚ ਪੰਕਤੀ ਆਉਂਦੀ ਹੈ, ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਵਾਰ, ਕਉ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਅਸੀਂ ਜਪਦੇ ਹਾਂ ਉਸ ਰਾਮ ਨੂੰ, ਸਾਨੂੰ ਤਾਕੀਦ ਹੈ ਉਹ ਰਾਮ ਨੂੰ ਜਪਣਾ ਜੋ ਕਿ ਰਮਿਆ ਹੋਇਆ ਹੈ, ਜਿਸ ਦੀ ਜੋਤ ਸਾਰਿਆਂ ਦੇ ਵਿੱਚ ਸਮਾਈ ਹੋਈ ਹੈ, ਜਿਸ ਨੂੰ ਧਰੂ ਅਤੇ ਪ੍ਰਹਿਲਾਦ ਨੇ ਸਤਯੁਗ ਦੇ ਵਿੱਚ ਜਪਿਆ, ਉਹ ਰਾਮ, ਉਸ ਰਾਮ ਦੀ ਗੱਲ ਇੱਥੇ ਭਗਤ ਨਾਮਦੇਵ ਜੀ ਕਰ ਰਹੇ ਹਨ। ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਰਹਾਉ।
ਇਕਲ ਮਾਟੀ ਕੁੰਜਰ ਚੀਂਟੀ ਭਾਂਜਨ ਹੈ ਬਹੁ ਨਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਉਸ ਵਾਹਿਗੁਰੂ ਨੇ ਇੱਕ ਮਿੱਟੀ ਦੇ ਨਾਲ, ਜਿਸ ਤਰ੍ਹਾਂ ਕਿ ਘੁਮਿਆਰ ਹੈ, ਉਹ ਮਿੱਟੀ ਦੇ ਨਾਲ ਕਈ ਤਰ੍ਹਾਂ ਦੇ ਭਾਂਡੇ ਤਿਆਰ ਕਰ ਦਿੰਦਾ ਹੈ, ਇਸੇ ਤਰ੍ਹਾਂ ਹੀ ਉਸ ਵਾਹਿਗੁਰੂ ਨੇ ਇਹ ਜੋ ਸਾਰਾ ਕੁਝ ਪੰਜ ਤੱਤਾਂ ਦਾ ਬਣਾਇਆ, ਪੰਜ ਤੱਤਾਂ ਦੀ ਇੱਕ ਮਿੱਟੀ ਲੈ ਕੇ ਇਹ ਸਾਰਾ ਕੁਝ ਪੰਜਾਂ ਤੱਤਾਂ ਤੋਂ ਬਣਾਇਆ। ਪੰਜਾਂ ਤੱਤਾਂ ਦੀ ਇੱਕ ਇਹ ਮਿੱਟੀ ਹੈ ਜਿਸ ਤੋਂ ਕਿ ਉਸਨੇ ਏਕਲ ਮਾਟੀ ਕੁੰਜਰ ਚੀਂਟੀ ਭਾਂਜਣ ਹੈ ਬਹੁ ਨਾਨਾ ਰੇ। ਭਾਂਜਣ ਬਰਤਨ ਭਾਂਡੇ, ਵੱਖ-ਵੱਖ ਤਰ੍ਹਾਂ ਦੇ ਭਾਂਡੇ ਤਿਆਰ ਕਰ ਦਿੱਤੇ। ਕਿਸ ਤਰ੍ਹਾਂ ਦੇ ਭਾਂਡੇ? ਕੁੰਜਰ ਚੀਂਟੀ, ਹਾਥੀ ਤੋਂ ਲੈ ਕੇ ਚੀਂਟੀ ਤੱਕ, ਕੀੜੀ ਤੱਕ, ਅਸਥਾਵਰ ਜੰਗਮ ਕੀਟ ਪਤੰਗਮ। ਅਸਥਾਵਰ ਜਿਹੜੇ ਕਿ ਇੱਕ ਜਗ੍ਹਾ ਦੇ ਉੱਤੇ ਹੀ ਟਿਕੇ ਰਹਿੰਦੇ ਹਨ, ਜਿਸ ਤਰ੍ਹਾਂ ਕਿ ਦਰਖਤ, ਪਹਾੜ, ਜੰਗਮ ਤੁਰਨ ਫਿਰਨ ਵਾਲੇ ਜੀਵ ਜੰਤੂ, ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਉਸ ਵਾਹਿਗੁਰੂ ਨੇ ਇੱਕ ਪੰਜ ਤੱਤਾਂ ਦੀ ਮਿੱਟੀ ਤੋਂ ਹੀ ਇਹ ਸਾਰੇ ਕੁਛ ਹਾਥੀ, ਕੀੜੀ, ਅਸਥਾਵਰ, ਦਰਖਤ, ਪਹਾੜ, ਜੰਗਮ, ਜੀਵ ਜੰਤੂ, ਤੁਰਨ ਫਿਰਨ ਵਾਲੇ, ਕੀਟ, ਕੀੜੇ, ਪਤੰਗਮ, ਪਤੰਗੇ, ਇਹ ਸਭ ਕੁਝ ਪੈਦਾ ਕੀਤੇ। ਬਣਾਈ ਕਿਸ ਤੋਂ? ਪੰਜ ਤੱਤਾਂ ਤੋਂ। ਘਟ ਘਟ ਰਾਮ ਸਮਾਨਾ ਰੇ, ਅਤੇ ਹਰ ਇੱਕ ਘਟ ਦੇ ਵਿੱਚ ਉਹ ਵਾਹਿਗੁਰੂ ਸਮਾਇਆ ਹੋਇਆ ਹੈ। ਏਕਲ ਚਿੰਤਾ ਰਾਖ ਅਨੰਤਾ, ਔਰ ਤਜੋ ਸਭ ਆਸਾ ਰੇ।
ਭਗਤ ਨਾਮਦੇਵ ਜੀ ਉਪਦੇਸ਼ ਕਰ ਰਹੇ ਹਨ ਕਿ ਇੱਕ ਦਾ ਹੀ ਚਿੰਤਨ ਕਰਨਾ ਹੈ, ਇੱਕ ਵਾਹਿਗੁਰੂ ਦਾ ਹੀ ਚਿੰਤਨ ਕਰਨਾ ਹੈ। ਚਿੰਤਾ ਚਿੰਤਨ ਕਰਨਾ, ਉਸ ਨੂੰ ਚੇਤੇ ਦੇ ਵਿੱਚ ਲਿਆਉਣਾ, ਉਸ ਦਾ ਧਿਆਨ ਧਰਨਾ, ਉਸ ਦੇ ਵੱਲ ਸੁਰਤ ਟਿਕਾਣੀ। ਏਕਲ ਚਿੰਤਾ ਰਾਖ ਅਨੰਤਾ, ਅਨੰਤਾ ਜਿਸ ਦਾ ਅੰਤ ਨਹੀਂ ਪੈ ਸਕਦਾ, ਜੋ ਬੇਅੰਤ ਹੈ ਉਹ ਵਾਹਿਗੁਰੂ, ਜੋ ਇੱਕ ਬੇਅੰਤ ਵਾਹਿਗੁਰੂ ਹੈ ਉਸ ਦਾ ਹੀ ਧਿਆਨ ਧਰਨਾ ਹੈ, ਉਸ ਨੂੰ ਹੀ ਆਪਣੇ ਚੇਤੇ ਵਿੱਚ ਲਿਆਉਣਾ ਹੈ। ਔਰ ਤਜੋ ਸਭ ਆਸਾਰੇ, ਉਸ ਵਾਹਿਗੁਰੂ ਤੋਂ ਬਿਨਾਂ ਹੋਰ ਦੀਆਂ ਆਸਾਂ ਆਪਣੇ ਮਨ ਵਿੱਚੋਂ ਕੱਢ ਦਿਓ। ਹੋਰ ਦੀ ਕਿਸੇ ਦੀ ਵੀ ਆਸ ਆਪਣੇ ਮਨ ਵਿੱਚ ਨਹੀਂ ਲਿਆਉਣੀ, ਸਿਰਫ ਇੱਕ ਵਾਹਿਗੁਰੂ ਦੀ ਆਸ ਹੀ ਮਨ ਵਿੱਚ ਰੱਖਣੀ ਹੈ। ਇੱਕ ਵਾਹਿਗੁਰੂ ਨੂੰ ਹੀ ਚੇਤਨਾ ਹੈ, ਇੱਕ ਵਾਹਿਗੁਰੂ ਨੂੰ ਹੀ ਆਰਾਧਨਾ ਹੈ। ਏਕਲ ਚਿੰਤਾ ਰਾਖ ਅਨੰਤਾ, ਔਰ ਤਜੋ ਸਭ ਆਸਾਰੇ। ਪ੍ਰਣਵੈ ਨਾਮਾ ਭਏ ਨਿਹਕਾਮਾ, ਕੋ ਠਾਕੁਰ ਕੋ ਦਾਸਾਰੇ। ਪ੍ਰਣਵੈ ਪ੍ਰਣਵੈ ਬੇਨਤੀ ਕਰ ਰਹੇ ਹਨ ਨਾਮਾ ਨਾਮਦੇਵ ਜੀ। ਨਾਮਦੇਵ ਜੀ ਬੇਨਤੀ ਕਰਦੇ ਹਨ ਕਿ ਜਿਹੜਾ ਵੀ ਉਸ ਵਾਹਿਗੁਰੂ ਦਾ ਚਿੰਤਨ ਕਰਕੇ, ਉਸ ਵਾਹਿਗੁਰੂ ਨੂੰ ਧਿਆ ਕੇ ਅਤੇ ਨਿਹਕਾਮਾ ਕਾਮਨਾ ਰਹਿਤ ਹੋ ਗਿਆ, ਨਿਸ਼ਕਾਮ ਹੋ ਗਿਆ, ਜਿਸ ਦੇ ਅੰਦਰ ਕੋਈ ਕਾਮਨਾ ਨਾ ਰਹੀ, ਕੋ ਠਾਕੁਰ ਕੋ ਦਾਸਾਰੇ, ਫਿਰ ਉਹ ਕੌਣ ਠਾਕੁਰ ਹੈ, ਕੌਣ ਦਾਸ ਹੈ, ਇਸ ਦੇ ਵਿੱਚ ਕੋਈ ਫਰਕ ਨਹੀਂ ਰਹਿੰਦਾ। ਉਹ ਦਾਸ ਜੋ ਹੈ ਉਸ ਠਾਕੁਰ ਦਾ ਹੀ ਰੂਪ ਹੋ ਜਾਂਦਾ ਹੈ। ਜਦੋਂ ਉਸ ਵਾਹਿਗੁਰੂ ਨੂੰ ਧਿਆ ਕੇ ਕੋਈ ਨਿਸ਼ਕਾਮ ਹੋ ਜਾਂਦਾ ਹੈ, ਅੰਦਰੋਂ ਕੋਈ ਕਾਮਨਾ ਨਹੀਂ ਰਹਿੰਦੀ, ਉਸ ਵੇਲੇ ਉਹ ਫਿਰ ਉਸ ਵਾਹਿਗੁਰੂ ਦਾ ਹੀ ਉਹ ਰੂਪ ਹੋ ਜਾਂਦਾ ਹੈ। ਸਤਿਗੁਰੂ ਕਿਰਪਾ ਕਰਨ ਅਸੀਂ ਵੀ ਇੱਕ ਵਾਹਿਗੁਰੂ ਤੇ ਆਸ ਰੱਖੀਏ, ਇੱਕ ਵਾਹਿਗੁਰੂ ਦਾ ਚਿੰਤਨ ਕਰੀਏ, ਉਸ ਵਾਹਿਗੁਰੂ ਦੇ ਨਾਲ ਜੁੜੀਏ, ਵਾਹਿਗੁਰੂ ਦੇ ਗੁਣ ਇਸ ਸਤਿਗੁਰੂ ਦੀ ਬਖਸ਼ੀ ਹੋਈ ਗੁਰਬਾਣੀ ਦੇ ਨਾਲ ਉਸ ਵਾਹਿਗੁਰੂ ਦੇ ਗੁਣ ਗਾਈਏ, ਤਾਂ ਜੋ ਸਾਡਾ ਇਹ ਜਨਮ ਜੋ ਹੈ ਉਹ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।